ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਨੰਗਲ ਚੋਂ। ਨੰਗਲ ਪਿੰਡ ਨੂੰ ਜ਼ਿਲ੍ਹਾ ਦੋਸਤੋ ਫਰੀਦਕੋਟ ਪੈ ਜਾਂਦਾ, ਮਸ਼ਹੂਰ ਪਿੰਡ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਪੰਜ ਨਗ ਵਿਕਰੀ ਵਾਸਤੇ ਲੈ ਕੇ ਆਏ ਆ। ਇੱਕ ਵੱਛੀ ਆ ਛੋਟੀ ਆ, ਬੱਚਾ। ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਲਵਾਂਗੇ ਕੱਲੀ ਕੱਲੀ ਦੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੀ ਦੋਸਤੋ। ਰੇਟ ਵੀ ਵੀਡੀਓ ਦੇ ਵਿੱਚ ਹੀ ਹੋਣਗੇ। ਕਰਦੇ ਆ ਗੱਲ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਆਪਣਾ ਐਡਰੈਸ ਬੋਲ ਦਿਓ ਜੀ, ਨਾਮ ਤੇ ਐਡਰੈਸ।
ਨਾਮ ਹਰਜਿੰਦਰ ਸਿੰਘ, ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਨੜਿੰਨਵੇਂ ਜੀ ਇਕਿਆਸੀ ਛਿਆਨਵੇਂ ਅੱਠ ਛਪੰਜਾ।
ਠੀਕ ਹੈ ਜੀ। ਪਹਿਲੇ ਨੰਬਰ ਤੇ ਗਾਂ ਖੜੀ ਆ ਕਾਲੇ ਰੰਗ ਦੀ, ਇਹਦੀ ਕੀ ਡਿਟੇਲ ਆ ਜੀ?
ਉਹਨੂੰ ਸੱਤ ਕੁ ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ ਹਾਂਜੀ।
ਬੱਚਾ ਮਰ ਗਿਆ ਇਹਦਾ।
ਠੀਕ ਹੈ ਜੀ।
ਦੁੱਧ ਹੈਗਾ ਤੇਰਾਂ ਲੀਟਰ।
ਠੀਕ ਹੈ ਜੀ। ਕ੍ਰਾਸ ਆ ਗਈ ਥੋੜੀ ਹੈ ਨਾ?
ਹਾਂਜੀ।
ਦੋਸਤੋ, ਵੇਖ ਸਕਦੇ ਆ ਕ੍ਰਾਸ ਵੈੜ ਆ। ਕਿਹੜਾ ਸੂਆ ਸੂਈ ਆ ਵੀਰੇ ਇਹ?
ਇਹ ਦੂਜਾ ਤੀਜਾ ਹੀ ਹੋਊਗੀ ਬਈ।
ਦੂਜਾ ਜਾਂ ਤੀਜਾ, ਬਾਕੀ ਆਪਦੀ ਸਮਝ ਨਾਲ ਲੈਣੀ ਦੋਸਤੋ ਤੁਸੀਂ। ਥਣ ਲੇਵਾ ਵੇਖ ਸਕਦੇ ਆ ਦੋਸਤੋ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਨਾਲ। ਇਹਦਾ ਬੱਚਾ ਦੋਸਤੋ ਮਰ ਗਿਆ। ਬਾਕੀ ਬਾਈ ਦਾ ਨੰਬਰ ਜਿਹੜਾ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਆ। ਰੇਟ ਇਹਦਾ ਕੀ ਰਹੂਗਾ ਜੀ?
ਮੁੱਲ ਪੈਂਤੀ ਹਜ਼ਾਰ ਹੈ।
ਦੁੱਧ ਤੇਰਾਂ ਕਿਲੋ?
ਹਾਂਜੀ।
ਤੇਰਾਂ ਕਿਲੋ ਦੁੱਧ ਆ ਦੋਸਤੋ, ਪੈਂਤੀ ਹਜ਼ਾਰ ਰੁਪਇਆ ਬਾਈ ਹੁਣੀ ਮੁੱਲ ਕਰਦੇ ਆ। ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ, ਰੇਟ ਆ ਜਿਹੜਾ ਫਿਕਸ ਨਹੀਂ ਇਹ। ਦੋ ਨੰਬਰ ਦੀ ਗੱਲ ਕਰੀਏ ਵੈੜ ਦੀ।
ਇਹ ਚਾਰ ਦੰਦ ਦਾ ਜੀ ਮੂੰਹ, ਪਹਿਲਾਂ ਸੂਆ।
ਠੀਕ ਹੈ ਜੀ।
ਟੀਕਾ ਭਰਾਇਆ ਹੋਇਆ ਜੀ ਇਹਦਾ।
ਅੱਛਾ ਜੀ।
ਦੁੱਧ ਹੈਗਾ ਦਸ ਕੁ ਲੀਟਰ ਇਸ ਥੱਲੇ।
ਤੋਕੜ ਆ ਜਾਣੀ।
ਹਾਂਜੀ।
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਉਹ ਸੂਈ ਨੂੰ?
ਢਾਈ ਤਿੰਨ ਮਹੀਨੇ ਤਾਂ ਹੋ ਗਏ ਹੋਣੇ ਬਾਈ। ਟੀਕਾ ਭਰਾਤਾ ਆ, ਟੁੱਟ ਵਧੀਆ ਕਰਤਾ ਇਹਨੇ।
ਠੀਕ ਹੈ ਜੀ। ਟੀਕਾ ਭਰਾਏ ਨੂੰ ਕਿੰਨੇ ਦਿਨ ਹੋ ਗਏ?
ਪੰਜ ਛੇ ਦਿਨ ਹੋ ਗਏ ਬਾਈ।
ਕੋਈ ਸੀਮਨ ਦਾ ਪਤਾ ਕਿਹੜਾ ਭਰਿਆ ਅੱਗੇ?
ਸੀਮਨ ਨਹੀਂ ਆ, ਸਰਕਾਰੀ ਸੀਮਨ ਹੀ।
ਠੀਕ ਹੈ ਦੋਸਤੋ, ਚੰਗੀ ਹੈ ਵੈੜ, ਮੂੰਹ ਮੱਥੇ ਦੀ ਤੁਹਾਨੂੰ ਵਿਖਾ ਦਿੰਦੇ ਆਪਾਂ ਨੇੜੇ ਤੋਂ। ਦਸ ਲੀਟਰ ਦੁੱਧ ਆ, ਪਹਿਲਾ ਸੂਆ ਸੂਈ ਹੋਈ ਆ ਇਹ। ਤੇ ਦੂਜੇ ਸੂਏ ਵਾਸਤੇ ਬਾਈ ਹੁਣਾਂ ਨੇ ਟੀਕਾ ਭਰਾਇਆ, ਪੰਜ ਛੇ ਛੇ ਦਿਨ ਹੀ ਹੋਏ ਆ ਹਜੇ। ਬਾਕੀ ਦੋਸਤੋ ਖੋਲ੍ਹ ਕੇ ਨਹੀਂ ਵਿਖਾਈਆਂ ਜਾਣੀਆਂ ਕੋਈ ਵੀ ਨਗ। ਤਿੰਨ ਨੰਬਰ ਦੀ ਗੱਲ ਕਰੀਏ ਜੀ।
ਇਹ ਤੋਕੜ ਹੀ ਹੈ ਵੀ।
ਠੀਕ ਹੈ ਜੀ।
ਤਿੰਨ ਕੁ ਮਹੀਨਾ ਸੂਆ ਇਹਦਾ।
ਠੀਕ ਹੈ।
ਟੀਕਾ ਭਰਾਇਆ ਹੋਇਆ ਇਹਦੇ ਵੀ।
ਅੱਛਾ ਜੀ।
ਦੁੱਧ ਗਿਆਰਾਂ ਲੀਟਰ ਆ ਜੀ।
ਗਿਆਰਾਂ ਲੀਟਰ ਦੁੱਧ ਆ।
ਹਾਂਜੀ।
ਦੋਸਤੋ, ਇਹ ਥੱਲੇ ਗਿਆਰਾਂ ਲੀਟਰ ਦੁੱਧ ਆ ਤੇ ਟੀਕਾ ਇਹਦੇ ਵੀ ਭਰਿਆ ਹੋਇਆ। ਤਿੰਨ ਕੁ ਮਹੀਨੇ ਦੀ ਸੂਈ ਆ। ਬਾਕੀ ਤੁਸੀਂ ਇੱਥੇ ਤਸੱਲੀ ਪਰਖ ਇੱਥੇ ਤੁਸੀਂ ਆ ਕੇ ਕਰਨੀ ਆ।
ਮੂੰਹ ਮੱਥਾ ਤੁਹਾਨੂੰ ਨੇੜੇ ਤੋਂ ਵਿਖਾ ਦਿੰਨੇ ਆ ਆਪਾਂ। ਦੋਸਤੋ, ਦੇਖ ਸਕਦੇ ਆ, ਡੱਬੀ ਵਹਿੜ ਆ। ਬਾਕੀ ਚਾਰ ਹੀ ਥਣ ਮਿਲਣਗੇ ਸਾਰੀਆਂ ਦੇ। ਸਾਫ ਸੁਥਰਾ ਬਾਈਆਂ ਦਾ ਕੰਮ ਆ। ਇਹਦਾ ਮੁੱਲ ਆਪਾਂ ਦੋ ਨੰਬਰ ਦਾ ਵੀ ਨਹੀਂ ਕੀਤਾ, ਦੱਸੋ ਇਹਦਾ ਵੀ।
ਮੁੱਲ ਤੀਹ ਹਜ਼ਾਰ ਹੈ ਜੀ ਦੋ ਨੰਬਰ ਦੇ।
ਦੋਸਤੋ, ਦਸ ਕਿਲੋ ਦੁੱਧ ਆ ਤੇ ਤੀਹ ਹਜ਼ਾਰ ਮੁੱਲ ਆ ਜਾਣੀ ਇਹਦਾ। ਇਹਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ ਮਾੜਾ ਮੋਟਾ। ਤੇ ਤਿੰਨ ਨੰਬਰ ਦਾ ਮੁੱਲ ਕੀ ਕਰਨਾ ਜੀ?
ਇਹਦਾ ਵੀ ਤੀਹ ਹਜ਼ਾਰ ਹੈ ਜੀ।
ਦੋਸਤੋ, ਇਹ ਵੀ ਤੀਹ ਹਜ਼ਾਰ ਚ ਮਿਲ ਜਾਣੀ ਤੁਹਾਨੂੰ। ਚੰਗੀ ਆ, ਡੱਬੀ ਆ। ਬਾਕੀ ਕੱਦ ਦਰਮਿਆਨੇ ਦੀਆਂ ਹੀ ਆ ਤਿੰਨੇ। ਜੇ ਸਾਨੂੰ ਦੋਸਤੋ ਠੰਡੀ ਸੀਲ ਆ, ਫਿਕਸ ਜੇ ਲੇਵੇ ਦੀ ਆ। ਦੋਸਤੋ, ਇਹ ਵੀ ਫਿਕਸ ਲੇਵੇ ਦੀ ਆ ਜਮਾ। ਤੇ ਚਾਰ ਨੰਬਰ ਦੀ ਗੱਲ ਕਰੀਏ ਜੀ, ਕ੍ਰਾਸ।
ਇਹ ਛੇ ਦਿਨਾਂ ਦੀ ਸੂਈ ਹੈ ਜੀ।
ਹਾਂਜੀ।
ਬੱਚਾ ਬੱਚਾ ਇਹਦੇ ਮਗਰ।
ਠੀਕ ਹੈ ਜੀ।
ਦੁੱਧ ਹੈਗਾ ਹਲ ਤੇਰੇ ਤੇਰਾਂ ਚੌਦਾਂ ਲੀਟਰ ਜੀ।
ਯਾਨੀ ਬੋਲੇ 'ਚ ਹੀ ਆ ਜੇ ਤਾਂ।
ਹਾਂਜੀ।
ਦੋਸਤੋ, ਤਿੰਨ ਕੁ ਦਿਨ ਹੋ ਗਏ ਸੂਈ ਨੂੰ ਤੇ ਕ੍ਰਾਸ ਅੰਗ ਆ। ਬਾਕੀ ਵੱਛਾ ਆ ਗਿਆ ਮਗਰ ਆਹ ਕਾਲਾ।
ਹਾਂਜੀ।
ਥਾਂ ਲੇਵਾ ਨੇੜੇ ਤੋਂ ਵੇਖ ਸਕਦੇ ਹੋ ਦੋਸਤੋ। ਦਰਮਿਆਨੇ ਕੱਦ ਕਾਠ ਚ ਆ। ਇਹਦਾ ਮੁੱਲ ਕੀ ਰਹਿਣ ਵਾਲਾ ਵੀਰੇ?
ਮੁੱਲ ਬਿਆਲੀ ਹਜ਼ਾਰ ਹੈ ਜੀ ਇਹਦਾ।
ਦੋਸਤੋ, ਇਹ ਬਿਆਲੀ ਹਜ਼ਾਰ ਰੁਪਇਆ ਬਾਈ ਹੁਣੀ ਮੁੱਲ ਕਰਦੇ ਆ, ਬਾਕੀ ਮਾਣ ਤਾਣ ਹੋ ਜੂ ਇਹਦੇ ਵਿੱਚੋਂ ਵੀ। ਸਾਹੀਵਾਲ ਦੀ ਗੱਲ ਕਰੀਏ।
ਇਹ ਹੋਊਗੀ ਦੂਜਾ ਸੂਆ ਜੀ, ਮਗਰ ਬੱਚਾ ਉਹਦਾ।
ਠੀਕ ਹੈ ਜੀ।
ਤੇ ਇਧਰਲੇ ਆਹ ਥਣ ਚ ਇਹਦੇ ਧਾਰਾਂ ਘੱਟ ਆਈ ਥੋੜੀਆਂ ਜਿਹੀਆਂ।
ਠੀਕ ਹੈ ਜੀ। ਦੋਸਤੋ, ਇੱਕ ਥਣ ਚੋਂ ਕਬਹਿਣੀ ਵਾਲੇ ਚੋਂ ਧਾਰਾਂ ਘੱਟ ਆ ਮਗਰਲੇ ਚੋਂ ਤੇ ਵੱਛਾ ਮਗਰ ਆ।
ਆਹ ਕਬੈਣੀ ਵਾਲੇ ਚੋਂ, ਮਗਰਲੇ ਚੋਂ। ਮਹੀਨੇ ਕੁ ਦੀ ਸੂਈ ਹੈ ਜੀ।
ਮਹੀਨੇ ਕਰੀਬ ਸਵਾ ਮਹੀਨੇ ਦੇ ਬਾਅਦ ਇੱਥੇ ਜੇ ਸੂਈ ਹੋਊਗੀ।
ਦੁੱਧ ਹੈਗਾ ਥੱਲੇ ਸੱਤ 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 ਅੱਠ ਲੀਟਰ ਹੈਗਾ ਜੀ।
ਅੱਠ ਕੁ ਲੀਟਰ ਬਾਈ ਦੱਸਦੇ ਵੀ ਸਾਢੇ ਸੱਤ ਅੱਠ ਲੀਟਰ ਹੋਊਗਾ ਦੁੱਧ। ਬਾਕੀ ਤੁਸੀਂ ਇੱਥੇ ਆ ਕੇ ਤਸੱਲੀ ਕਰਨੀ ਹੈ। ਦੋ ਡੰਗ ਤਿੰਨ ਡੰਗ ਚੋ ਕੇ ਵੇਖ ਸਕਦੇ ਆ, ਸੂਏ ਸਵਾਏ ਸਾਰੇ ਪਸ਼ੂ ਆ। ਤੇ ਊਂ ਠੰਡੀ ਸੀਲ ਆ ਵੀਰੇ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ, ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੋਊਗਾ ਦੋਸਤੋ, ਚੰਗੀ ਆ। ਤੇ ਇਹਦਾ ਮੁੱਲ ਕੀ ਹੈ ਜੀ?
ਮੁੱਲ ਇਹਦਾ ਵੀਹ ਹਜ਼ਾਰ ਜੀ।
ਠੀਕ ਹੈ ਜੀ। ਦੋਸਤੋ, ਇਹ ਵੀਹ ਹਜ਼ਾਰ ਰੁਪਇਆ ਬਾਈ ਹੁਣੀ ਮੁੱਲ ਕਰਦੇ ਆ, ਇਹਦੇ ਵ- ਮਗਰ ਵੱਛਾ ਆ ਗਿਆ, ਆਹ ਖੜਾ ਸਾਹਮਣੇ। ਦੇਖ ਸਕਦੇ ਹੋ ਦੋਸਤੋ, ਚੰਗੀ ਆ। ਬੰਨ ਬੁੰਨ ਵੇਖ ਸਕਦੇ ਹੋ। ਇੱਕ ਥਣ ਤੋਂ ਥੋੜ੍ਹੀਆਂ ਧਾਰਾਂ ਜਾਣੀ ਘੱਟ ਆ। ਵੇਖ ਸਕਦੇ ਹੋ ਦੋਸਤੋ, ਇੱਧਰਲਾ ਥਣ ਵੇਖ ਸਕਦੇ ਥੋੜ੍ਹਾ ਜਿਹਾ ਨਿੱਕਾ ਵਿਖਾਉਂਦੀ ਆ। ਬਾਕੀ ਤਸੱਲੀ ਪਰਖ ਦੁਬਾਰੇ ਆਪਾਂ ਫੇਰ ਕਹਿੰਦੇ ਵੀ ਇੱਥੇ ਆ ਕੇ ਕਰਿਆ ਜੇ। ਬਾਕੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਇੱਕ ਦੋਸਤੋ ਵੱਛੀ ਆ ਬਾਈ ਹੁਣਾਂ ਕੋਲੇ ਆ। ਇਹਦੇ ਕਿ- ਥਣ ਥੁਣ ਕਿਵੇਂ ਆ ਵੀਰੇ, ਚਾਰ ਹੀ ਆ?
ਹਾਂਜੀ ਹਾਂਜੀ।
ਕਿੰਨੇ ਕੁ ਚਿਰ ਦੀ ਹੋਊ? ਡੇਢ ਕੁ ਮਹੀਨੇ ਦੀ ਹੋਊ ਨਾ?
ਹਾਂਜੀ, ਡੇਢ ਦੋ ਮਹੀਨੇ ਦੀ ਇੰਨੇ ਕੁ ਦੀ ਹੈ ਜੀ।
ਦੋਸਤੋ, ਡੇਢ ਕੁ ਮਹੀਨਾ ਉਮਰ ਹੋਊਗੀ ਤੇ ਚਾਰ ਹੀ ਥਣ ਆ। ਜੇ ਕੋਈ ਵੀਰ ਸਾਂਭਣ ਵਾਲਾ ਲੈ ਜਾਊਗਾ।